ਕਿਹੜਾ ਸ਼ਹਿਰ ਵਾਸ਼ਿੰਗਟਨ ਦਾ? ਸਿਆਟਲ ਮੇਰੇ ਵੀਰੋ, ਉੱਥੋਂ ਆਇਆ ਰਸ਼ੀਨ ਮਲਿਆ, ਚੱਕ ਲਾ ਮਾਈਕ, ਕਰਦੇ ਗੱਲ।
ਮੰਨੇ ਦੀ ਪਈ ਹੋਈ ਕਬੱਡੀ ਤੇ ਕਰਦਾ ਟਰਾਈ ਜਾਫਰ ਅਲੀ ਕੰਬੋ, ਕੰਬੋ, ਪਰ ਮੰਨਾ ਕਿ ਮਾਰੀ ਜਦੋਂ ਛਾਲ ਲਾਇਆ
ਹੁੰਦੀ ਹੈ। ਉਹ ਦੇਖੋ ਰਾਜੂ ਕਬੱਡੀ ਪਾ ਰਿਹਾ।
ਅਗਲੀ ਕਬੱਡੀ ਰਾਜੂ ਦੀ ਖੇਡ ਮੈਦਾਨ ਦੇ ਵਿੱਚ ਪੈਂਦੀ ਹੋਈ ਜਾਫਰ, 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 ਜਾਫਰ ਅਲੀ ਕੰਬੋ, ਕੰਬੋ ਖੇਡ ਮੈਦਾਨ ਦੇ ਵਿੱਚ ਵੱਜੀ ਹੋਈ ਕੈਂਚੀ। ਇਸ ਸਮੇਂ ਰਾਜੂ, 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 ਰਾਜੂ ਡੱਕਿਆ ਗਿਆ, ਲੱਗੀ ਹੋਈ ਕੈਂਚੀ ਹੈ ਕਿ ਛੱਡ ਦੇ ਛੋਟਿਆ ਵੀਰੇ, ਕਰਨੀ ਰੀਸ ਸ਼ਰਾਬੀਆਂ ਦੀ। ਆਹ ਵੇਖ ਪਟਾਕੇ ਪੈਂਦੇ, ਕੌਡੀ ਖੇਡ।
ਕਬੱਡੀ ਖੇਡ ਪੰਜਾਬੀਆਂ ਦੀ। ਤੇ ਫੇਰ ਮੰਨਾ ਬਾਲਨੋਂ ਵਾਲਾ ਕਹਿੰਦੇ, ਮੰਨਾ ਬਾਲਨੋਂ ਵਾਲਾ ਤੇ ਦੂਸਰੇ ਪਾਸੇ ਸ਼ੀਲੂ ਵਨ ਹੈ। ਪਿੰਦਰਾ ਸ਼ਾਮਾ ਸੁੰਦਰੀ ਹੁਣ ਮੁੜਕਾ ਆਇਆ ਨਾ ਤੇ ਏਸੀ ਨਾਲੋਂ ਵੱਧ ਠੰਡੀ ਹਵਾ ਲੱਗਦੀ ਹੈ। ਅਮਨ, ਇਦਾਂ ਹੀ ਹੈ ਕਿ ਨਹੀਂ? ਸਿਰਾ ਲੱਗਿਆ ਪਿਆ ਨਹੀਂ? ਮੈਚ ਭਾਵੇਂ ਨਹੀਂ ਜਿੱਤ ਸਕੇ, ਪਰ ਦੇਖੋ ਬਿਨ ਟੱਕਰ ਕਹਿੰਦੇ lose part of the life. ਇਹ ਆ ਜੱਗਾ ਨਾ ਬਾਈ, ਆਹ ਗੱਲ ਨਹੀਂ। ਆਹ ਦੇਖ ਜੱਗਾ, ਆਹ ਦੇਖ ਰਾਜੂ, ਆਹ ਦੇਖ ਜੱਗਾ, ਦੇਖ ਰਾਜੂ।
ਹੁਣ ਵਾਹ ਉਹ ਜੱਗਿਆ ਕਿ ਨੱਚਦੇ ਪੰਜਾਬੀ ਡੱਗੇ ਢੋਲ ਤੇ ਲਵਾ ਕੇ। ਪ੍ਰੇਮ ਦਾ ਧਾਵੀ, ਪੱਬਾਂ ਦਾ ਸ਼ੋਲਾ, ਇਧਰ ਜਾਫਰ ਅਲੀ ਕੰਬੋ, ਕੰਬੋ, ਕੰਬੋ ਫੜਿਆ ਲੱਕ। ਇਸ ਸਮੇਂ ਤੀਜਾ ਜੱਫਾ ਜਾਫਰ ਅਲੀ ਦਾ ਲਹਿੰਦੇ ਵਾਲਾ ਕਿ ਲੱਤਾਂ ਰਹਿ ਗਈਆਂ ਪਾਕਿਸਤਾਨ 'ਚ, ਸਿਰ ਦਿੱਤਾ ਹਰਿਆਣੇ ਨੂੰ, ਇੱਕ ਬਾਂਹ ਖੋਹ ਹਿਮਾਚਲ ਲੈ ਗਿਆ, ਵੰਡਿਆ ਕਿੰਜ ਨਿਮਾਣੇ ਨੂੰ। ਨਕਸ਼ੇ ਨਹੀਂ ਕੋਈ ਆਪਣਾ ਰੰਗ ਵਿਖਾ ਜਾ ਨੀ, ਜ਼ਿੰਦਗੀ ਦੇ ਪੰਨੇ ਕੋਰੇ ਨੇ, ਕੁਝ ਰੰਗ ਦੇ ਛਿੱਟੇ ਲਾ ਜਾ ਨੀ। ਲਓ ਪਈ ਹੋਈ ਕਬੱਡੀ ਤੇ ਜਾਫਰ ਅਲੀ ਕੰਬੋ ਚੌਥਾ ਜੱਫਾ ਲਾ ਕੇ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਸ਼ਹੀਦ ਭਗਤ ਸਿੰਘ।
9 ਅਗਸਤ ਨੂੰ ਟੋਰਾਂਟੋ ਦੇ ਵਿੱਚ, ਕਿਚਨਰ ਦੇ ਵਿੱਚ ਰੌਣਕਾਂ ਆ। ਕੌਣ ਆ ਇਹ, ਕੌਣ ਆ ਕਿ ਮਿੱਤਰਾਂ ਨੂੰ ਬੋਲਣੇ ਦੀ ਲੋੜ ਕੋਈ ਨਾ, ਸਾਡੇ ਬੱਲੇ ਆ ਰਿਕਾਰਡ ਬੋਲਦੇ, ਜਿਹੜੇ ਪਾਣੀਆਂ 'ਚ ਲੋਕ ਲਾਉਂਦੇ ਤਾਰੀਆਂ। ਆ ਜਾਫੀ, ਆ ਜਾਫੀ, ਇਹ ਫੌਜੀ ਰਿਆਜ਼ ਦਾ ਕਹਿੰਦੇ ਝੰਡਿਆ ਖਿਡਾਰੀ ਇਸ ਵੇਲੇ ਜਾਫਰ ਅਲੀ ਕੰਬੋ, ਜਾਫਰ ਅਲੀ ਕੰਬੋ। ਰੇਡਰਾਂ ਨੂੰ ਗੱਲ ਇੱਕੋ ਕਹਿੰਦਾ, don't go, don't go, ਪਰ ਬੋਬਲੀ ਵਾਲੇ ਨੇ
ਪਰ ਭੀਮ ਕਹਿੰਦਾ।